ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਰਹੇ ਹਾਂ। ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਬਚਨ ਕੀਤਾ ਹੈ, ਅੰਮ੍ਰਿਤ ਵੇਲੇ ਕਾ ਜਾਗਣਾ, ਸੰਗ ਹੋਏ ਕਰ ਅੱਖ ਉਘਾੜੀ। ਕਹਿੰਦੇ ਭਾਵਰਾ ਭੌਰਾ ਜਿਹੜਾ ਹੁੰਦਾ ਫੁਲਵਾੜੀ ਤੇ ਵਹਿੰਦਾ ਰਿਹਾ, ਪਰ ਉਹਨੇ ਵਿਨਾਸ਼ ਕਰ ਦਿੱਤਾ। ਉਹ ਵਾਸਨਾ ਨੇ, ਜਿਹੜੀ ਉਹ ਵਾਸਨਾ ਸੀ ਨਾ, ਉਹਨੇ ਵਿਨਾਸ਼ ਕਰ ਦਿੱਤਾ। ਦੀਵੇ ਤੇ ਜਾਂਦਾ, ਜਿੱਥੇ ਅੱਗ ਜਲਦੀ ਹੈ ਉੱਥੇ ਜਾਂਦਾ, ਤੇ ਜਦੋਂ ਉਹ ਅੱਗ ਤੇ ਜਾ ਕੇ ਆਲੇ ਦੁਆਲੇ ਉਹ ਦੀਵੇ ਦੇ ਜਾ ਕੇ ਪਰਕਰਮਾ ਕਰਦਾ, ਜਾਂਦਾ ਕਾਹਦੇ ਵਾਸਤੇ ਹੈ? ਜਾਂਦਾ ਤੇ ਪ੍ਰੇਮ ਵਾਸਤੇ ਹੈ। ਕਿਉਂਕਿ ਜਿਹੜਾ ਪਤੰਗਾ ਹੈ ਉਹਨੂੰ ਇੱਕ ਦੋਸ਼ ਹੈ। ਪਤੰਗੇ ਨੂੰ ਦੋਸ਼ ਕਾਹਦਾ? ਪਤੰਗੇ ਨੂੰ ਦੋਸ਼ ਹੈ ਅੱਖਾਂ ਦਾ। ਆਪ ਜੀ ਨੇ ਸਰਵਣ ਕੀਤਾ ਭੌਰਾ, ਭੌਰੇ ਨੂੰ ਦੋਸ਼ ਕਾਹਦਾ ਹੈ? ਭੌਰੇ ਨੂੰ ਦੋਸ਼ ਹੈ ਨੱਕ ਦਾ। ਭੌਰੇ ਨੂੰ ਦੋਸ਼ ਨੱਕ ਦਾ, ਵਾਸਨਾ ਨਾਲ, ਉਹ ਵਾਸਨਾ ਨਾਲ ਸੁਗੰਧੀ ਨਾਲ ਮਰ ਗਿਆ। ਤੇ ਇਸੇ ਤਰ੍ਹਾਂ ਜਲੈ ਪਤੰਗ ਨਿਸੰਗ ਹੋਏ ਕਰ ਅੱਖ ਉਘਾੜੀ। ਜਿਹੜਾ ਪਤੰਗਾ ਹੈ ਉਹ ਲਾਈਟ ਤੇ ਜਾ ਕੇ ਜਲ ਗਿਆ, ਉਹ ਜਾ ਕੇ ਅੱਗ ਤੇ ਜਾ ਕੇ ਖਤਮ ਹੋ ਗਿਆ, ਮਰ ਗਿਆ। ਜਲੈ ਪਤੰਗ ਨਿਸੰਗ ਹੋਏ ਕਰ ਅੱਖ ਉਘਾੜੀ। ਕਾਰਨ ਕੀ? ਕਾਰਨ ਨਿਗਾਹ, ਅੱਖ ਦੋਸ਼ ਹੈ, ਬਸ ਅੱਖਾਂ ਦਾ ਦੋਸ਼ ਹੈ ਉਹਦੇ ਵਿੱਚ। ਉਹ ਵੇਖ ਕੇ ਰਹਿ ਨਹੀਂ ਸਕਦਾ, ਉਹ ਸਾਹਮਣੇ ਲਾਈਟ ਹੈ ਤੇ ਉਹ ਰਹਿ ਨਹੀਂ ਸਕਦਾ। ਪ੍ਰੇਮ ਹੈ, ਲਾਈਟ ਦੇ ਨਾਲ ਪ੍ਰੇਮ ਹੈ, ਪਰ ਉਹ ਲਾਈਟ ਨੇ ਵੀ ਉਹਨੂੰ ਮਾਰ ਦਿੱਤਾ। ਉਹ ਚਾਨਣ ਨੇ, ਉਹ ਜਿਹੜਾ ਦੀਵਾ ਜਲ ਰਿਹਾ ਉਹਨੇ ਮਾਰ ਦਿੱਤਾ, ਉਹ ਅੱਗ ਨੇ ਮਾਰ ਦਿੱਤਾ।
ਮਿਰਗ ਨਾਦ ਬਿਸਮਾਦ ਹੋਏ ਫਿਰਦਾ ਉਜਾੜੀ। ਇਸੇ ਤਰ੍ਹਾਂ ਕਹਿੰਦੇ ਮਿਰਗ ਹੈ, ਮਿਰਗ ਜਿਵੇਂ ਭੌਰੇ ਨੂੰ ਨੱਕ ਦਾ ਤੇ ਇਸੇ ਤਰ੍ਹਾਂ ਪਤੰਗੇ ਨੂੰ ਅੱਖਾਂ ਦਾ, ਤੇ ਮਿਰਗ ਨੂੰ ਜਿਹੜਾ ਉਹ ਕੰਨਾਂ ਦਾ, ਕੰਨਾਂ ਦਾ ਗੁਰਮੁਖ ਪਿਆਰਿਓ ਉਹਨੂੰ ਵਾਸ ਹੈ, ਕੰਨਾਂ ਦਾ ਰੋਗ ਹੈ। ਕਾਹਦਾ ਰੋਗ ਹੈ ਕੰਨਾਂ ਦਾ? ਉਹ ਜਦੋਂ ਸੁਣਦਾ ਨਾ ਵਿਸਮਾਦ, ਆਵਾਜ਼ ਸੁਣਦਾ ਘੰਡੇ ਹੇੜੇ ਦੀ, ਉਹ ਰਹਿ ਨਹੀਂ ਸਕਦਾ, ਮੁਗਧ ਹੋ ਜਾਂਦਾ, ਉਹ ਆਵਾਜ਼ ਦੀ ਤਰਫ ਚਲਿਆ ਜਾਂਦਾ। ਤੇ ਜਿਹੜੇ ਸ਼ਿਕਾਰੀ ਨੇ ਨਾ, ਉਹ ਘੰਡੇ ਹੇੜੇ ਦੀ ਆਵਾਜ਼ ਕੱਢਦੇ ਨੇ ਤੇ ਮਿਰਗ ਨੂੰ ਆਪਣੇ ਕੋਲ ਬੁਲਾ ਲੈਂਦੇ ਨੇ। ਤੇ ਮਿਰਗ ਉਹ ਬਿਸਮਾਦ ਵਿੱਚ, ਬਿਸਮਾਦ ਕਹਿੰਦੇ ਨੇ ਆਵਾਜ਼ ਨੂੰ, ਉਹ ਸੰਗੀਤ, ਉਹ ਆਵਾਜ਼ ਨੂੰ ਜਿਹੜੀ ਉਹ ਗਲੇ ਵਿੱਚੋਂ ਨਿਕਲ ਰਹੀ ਹੈ। ਤੇ ਮਿਰਗ ਜਦੋਂ ਘੰਡੇ ਹੇੜੇ ਦੀ ਆਵਾਜ਼ ਗਲੇ ਵਿੱਚੋਂ ਨਿਕਲਦੀ ਸੁਣਦਾ ਤੇ ਗੁਰਮੁਖ ਪਿਆਰਿਓ ਉਹ ਟਿਕ ਨਹੀਂ ਸਕਦਾ, ਉਹ ਆਵਾਜ਼ ਦੀ ਤਰਫ ਕਹਿੰਦੇ ਭੱਜਿਆ ਜਾਂਦਾ, ਪਰ ਇਹ ਨਹੀਂ ਪਤਾ ਅੱਗੇ ਸ਼ਿਕਾਰੀ ਖੜੇ ਨੇ। ਤੇ ਕਿਹਨੇ ਮਰਵਾ ਦਿੱਤਾ? ਕੰਨਾਂ ਨੇ ਮਰਵਾ ਦਿੱਤਾ। ਸੁਣਨ ਦੀ ਉਹਨੂੰ ਬਿਮਾਰੀ ਏ। ਤੇ ਇਸੇ ਤਰ੍ਹਾਂ ਕਹਿੰਦੇ ਕੁੰਡੀ ਫਾਥੈ ਮੱਛ ਜਿਉ ਰਸ ਜੀਭ ਵਿਗਾੜੀ। ਇਸੇ ਤਰ੍ਹਾਂ ਕਹਿੰਦੇ ਮੱਛੀ ਹੈ, ਉਹਨੂੰ ਕਾਹਦੇ ਦੋਸ਼ ਹੈ? ਉਹਨੂੰ ਦੋਸ਼ ਹੈ ਮੱਛੀ ਨੂੰ ਜੀਭ ਦਾ। ਉਹਨੇ ਕੀ ਕੀਤਾ, ਜਦੋਂ ਵੇਖਿਆ ਉਹ ਸਾਹਮਣੇ ਚਾਰਾ ਹੈ, ਆਟਾ ਹੈ, ਆਟਾ ਲਾਇਆ, ਚਾਰਾ ਲਾਇਆ ਕੁੰਡੀ ਨੂੰ, ਪਰ ਉਹਨੇ ਨਹੀਂ ਵੇਖਿਆ ਵੀ ਵਿੱਚ ਕੁੰਡੀ ਹੈ। ਉਹਨੇ ਜੀਭ ਦੇ ਸਵਾਦ ਦੇਖੇ ਤੇ ਜੀਭ ਦੇ ਰਸ ਕਰਕੇ ਉਹਨੇ ਉਹ ਕੁੰਡੀ ਵੀ ਅੰਦਰ ਨਿਗਲ ਲਈ, ਜਿਹਦੇ ਕਰਕੇ ਮੱਛੀ ਜਿਹੜੀ ਹੈ ਉਹ ਫੜੀ ਗਈ। ਕੁੰਡੀ ਫਾਥੈ ਮੱਛ ਜਿਉ ਰਸ ਜੀਭ ਵਿਗਾੜੀ, ਹੰਥਨ ਹਾਥੀ ਫਾਥਿਆ ਫਾਹਿਆ ਦੁਖ ਸਹੈ ਦਿਹਾੜੀ। ਇਸੇ ਤਰ੍ਹਾਂ ਹਾਥੀ ਹੈ, ਜਦੋਂ ਹਾਥੀ ਦਾ ਸ਼ਿਕਾਰ ਕੀਤਾ ਜਾਂਦਾ ਹੈ ਤੇ ਹਾਥੀ ਦੇ ਸ਼ਿਕਾਰ ਵਾਸਤੇ, ਉਹਨੂੰ ਫੜਨ ਵਾਸਤੇ, ਜਿਉਂਦੇ ਨੂੰ ਫੜਨ ਵਾਸਤੇ ਮਾਰਨ ਦੇ ਤਰੀਕੇ ਤੇ ਬਹੁਤ ਨੇ, ਦੂਰੋਂ ਮਾਰ ਸਕਦੇ ਆ, ਪਰ ਉਹਨੂੰ ਫੜਨ ਦੇ ਤਰੀਕੇ ਬਹੁਤ ਘੱਟ ਨੇ।
ਕਿਉਂਕਿ ਇਸ 'ਚ ਜ਼ੋਰ ਬੜਾ ਹੁੰਦਾ ਹੈ। ਤੇ ਉਹਨੂੰ ਫੜਨ ਦਾ ਇੱਕੋ ਤਰੀਕਾ ਹੈ। ਕੀ ਲਿਖਿਆ ਭਾਈ ਗੁਰਦਾਸ ਨੇ? ਕਹਿੰਦੇ ਹੰਥ ਨ ਹਾਥੀ ਫਾਹਿਆ ਦੁੱਖ ਸਹੈ ਦਿਹਾੜੀ। ਉਹਨੂੰ ਇਹ ਕਾਮ ਦਾ ਰੋਗ ਸਭ ਤੋਂ ਵੱਡਾ ਰੋਗ ਹੈ। ਉਹ ਕੀ ਵੇਖਦਾ? ਜਿਹੜੇ ਸ਼ਿਕਾਰੀ ਨੇ ਉਹ ਫੜਦੇ ਨੇ, ਫੜਨ ਵਾਲੇ ਜਿਹੜੇ ਉਹ ਹਾਥੀ ਨੂੰ ਫੜਦੇ ਨੇ ਜਿਉਂਦੇ ਨੂੰ। ਉਹ ਕੀ ਕਰਦੇ ਨੇ? ਇੱਕ ਕਾਗਜ਼ਾਂ ਦੀ ਹੰਥਨੀ ਬਣਾ ਕੇ ਉਹ ਇੱਕ ਟੋਆ ਪੁੱਟਦੇ ਨੇ, ਉੱਪਰ ਡੱਕੇ ਪਤਲੇ ਪਤਲੇ ਡੱਕੇ ਰੱਖ ਕੇ ਤੇ ਉਹਦੇ ਉੱਪਰ ਉਹ ਜਿਹੜੀ ਹੰਥਨੀ ਹੁੰਦੀ ਹੈ ਕਾਗਜ਼ਾਂ ਦੀ ਬਣਾਈ ਹੋਈ, ਉਹਨੂੰ ਖੜਾ ਦਿੰਦੇ ਹੈ। ਤੇ ਹਾਥੀ ਆਉਂਦਾ ਤੇ ਉਹ ਟੋਏ ਵਿੱਚ ਡਿੱਗ ਪੈਂਦਾ, ਤੇ ਜਿਹਦੇ ਕਰਕੇ ਉਹ ਫੜਿਆ ਜਾਂਦਾ। ਕਿਹਨੇ? ਇੱਥੇ ਕਾਮ ਨੇ ਘੇਰ ਲਿਆ, ਕਾਮ ਨੇ, ਕਾਮ ਦੋਸ਼ ਬਣ ਗਿਆ ਹਾਥੀ ਦੇ ਵਿੱਚ। ਤੇ ਸਤਿਗੁਰੂ ਜੀ ਕਹਿੰਦੇ ਨੇ ਪੀਰ ਮੁਰੀਦਾ ਪਿਰਹੜੀ ਲਾਏ ਨਿਜ ਘਰ ਤਾੜੀ। ਦੇਖੋ ਇਹ ਸਾਰੇ ਜਿਹੜੇ ਪ੍ਰੇਮ ਨੇ, ਦੁਨੀਆ ਦੇ ਪ੍ਰੇਮ ਭਾਵੇਂ ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਹੰਕਾਰ ਦਾ, ਭੌਰੇ ਨੂੰ ਵਾਸ਼ਨਾ ਦਾ ਹੈ, ਨੱਕ ਦਾ, ਪਤੰਗੇ ਨੂੰ ਅੱਖਾਂ ਦਾ, ਮਿਰਗ ਨੂੰ ਕੰਨਾਂ ਦਾ, ਤੇ ਮੱਛੀ ਨੂੰ ਜੀਭ ਦਾ, ਹਾਥੀ ਨੂੰ ਜਿਹੜਾ ਉਹ ਕਾਮ ਦਾ। ਇਹ ਸਾਰੇ ਜਿਹੜੇ ਨੇ ਰੋਗ ਮਾਰਦੇ ਨੇ, ਪਰ ਇੱਕ ਰੋਗ ਐਸਾ ਹੈ ਜਿਹੜਾ ਨਾਮ ਦਾ, ਇਹ ਤਾਰਦਾ। ਆਖੋ ਸਤਨਾਮ। ਪੀਰ ਮੁਰੀਦਾ ਪਿਰਹੜੀ ਲਾਏ ਨਿਜ ਘਰ ਤਾੜੀ। ਇਹ ਪ੍ਰੇਮ ਜਿਹੜਾ ਇਹ ਤਾਰ ਦਿੰਦਾ, ਦੁਨੀਆ ਦੇ ਪ੍ਰੇਮ ਮਾਰਦੇ ਨੇ। ਇੱਕ ਇੱਕ ਦੋਸ਼ ਸੀ ਇਹ ਸਾਰੇ ਜੀਵਾਂ ਵਿੱਚ। ਕਹਿੰਦੇ ਬੰਦਿਆ ਤੇਰੇ ਵਿੱਚ ਤੇ ਸਾਰੀ ਨੇ, ਤੇਰੇ ਵਿੱਚ ਤੇ ਅੱਖਾਂ ਦਾ ਵੀ ਹੈ, ਤੇਰੇ ਵਿੱਚ ਤੇ ਜੀਭ ਦਾ ਵੀ ਦੋਸ਼ ਹੈ, ਤੇਰੇ ਵਿੱਚ ਤੇ ਕੰਨਾਂ ਦਾ ਵੀ ਦੋਸ਼ ਹੈ। ਉਹ ਜਿਹੜੀ ਮੱਛੀ ਆ ਉਹਦੇ ਵਿੱਚ ਤੇ ਇਕੱਲਾ ਜੀਭ ਦਾ ਹੈ ਨਾ, ਬਾਕੀ ਤੇ ਨਹੀਂ। ਜਿਹੜਾ ਮਿਰਗ ਹੈ ਉਹਨੂੰ ਕੰਨਾਂ ਦਾ ਹੈ, ਬਾਕੀ ਤੇ ਨਹੀਂ। ਜਿਹੜਾ ਭੌਰ ਹੈ ਉਹਨੂੰ ਕੇਵਲ ਨੱਕ ਦਾ ਹੈ, ਬਾਕੀ ਤੇ ਨਹੀਂ ਰੋਗ ਲੱਗੇ। ਬੰਦਿਆ ਤੈਨੂੰ ਤੇ ਕਹਿੰਦੇ ਸਾਰੇ ਰੋਗ ਲੱਗੇ ਨੇ। ਉਹ ਇੱਕ ਇੱਕ ਰੋਗ ਨੇ ਮਾਰ ਦਿੱਤਾ ਉਹਨਾਂ ਨੂੰ, ਤੇ ਤੈਨੂੰ ਸਾਰੇ ਲੱਗੇ ਨੇ। ਤੂੰ ਆਪਣਾ ਬਚਾਅ ਕਰ, ਤੇ ਇੱਕੋ ਹੈ ਉਹ ਹੈ ਨਾਮ। ਸੋ ਆਓ ਧੰਨ ਗੁਰੂ ਨਾਨਕ ਜੀ ਦੀ ਪਵਿੱਤਰ ਪਾਵਨ ਕਥਾ, ਲੜੀਵਾਰ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਪਾਵਨ ਕਥਾ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਭਗੀਰਥ ਨੂੰ ਭੇਜਿਆ। ਕਿੱਥੇ? ਲਾਹੌਰ। ਕਾਹਦੇ ਵਾਸਤੇ? ਕਿਉਂਕਿ ਭਾਈ ਮਰਦਾਨੇ ਦੀ ਲੜਕੀ ਦਾ ਵਿਆਹ ਸੀ, ਸ਼ਾਦੀ ਸੀ, ਉਹਦੇ ਸਮਾਨ ਵਾਸਤੇ ਗੁਰੂ ਨਾਨਕ ਜੀ ਨੇ ਲਿਖ ਕੇ ਭੇਜਿਆ, ਲਿਖਾ ਕੇ ਸਾਰਾ ਸਮਾਨ। ਤੇ ਆਪ ਜੀ ਸਰਵਣ ਕੀਤਾ ਸੀ ਬਈ ਭਾਈ ਭਗੀਰਥ ਕਹਿੰਦਾ ਕਹਿੰਦਾ ਵੀ ਮੈਂ ਇਹ ਸਾਰਾ ਸਮਾਨ ਲੈ ਕੇ ਕੱਲ੍ਹ ਤੱਕ ਵਾਪਸ ਮੁੜਨਾ, ਇੱਕ ਰਾਤ ਹੀ ਟਿਕਣਾ ਇੱਥੇ। ਮਨਸੁਖ ਕਹਿੰਦਾ ਕਹਿੰਦਾ ਵੀ ਤੂੰ ਇੱਕ ਰਾਤ ਕਿਉਂ ਟਿਕਣਾ ਹੈ, ਦੂਸਰੀ ਰਾਤ ਵੀ ਰਹਿ ਸਕਦਾ, ਕਿਉਂਕਿ ਚੂੜਾ ਦੂਜੀ ਰਾਤ 'ਚ ਤਿਆਰ ਹੋਏਗਾ। ਜੇ ਦੋ ਦੋ ਰਾਤਾਂ ਲਾਓਗੇ ਕਿਉਂਕਿ ਸਮਾਂ ਲੱਗੇਗਾ। ਪਰ ਭਾਈ ਭਗੀਰਥ ਨੇ ਆਖਿਆ, ਅਗਰ ਮੈਂ ਇੱਕ ਰਾਤ ਇੱਥੇ ਹੋਰ ਰਹਿ ਗਿਆ, ਮੇਰਾ ਜਨਮ ਜਿਹੜਾ ਨਿਸਫਲ ਚਲਿਆ ਜਾਏਗਾ। ਆਖੋ ਸਤਨਾਮ। ਮੇਰਾ ਜਨਮ ਨਿਸਫਲ ਚਲਿਆ ਜਾਏਗਾ। ਹੈਰਾਨ ਹੋ ਗਿਆ ਮਨਸੁਖ, ਕਹਿੰਦਾ ਉਹ ਇੱਕ ਰਾਤ ਰਹਿਣ ਨਾਲ ਤੇਰਾ ਜਨਮ ਨਿਸਫਲ ਚਲਿਆ ਜਾਏਗਾ? ਉਹ ਕਹਿੰਦੇ ਹਾਂ। ਕਿਉਂ? ਕਿਉਂਕਿ ਧੰਨ ਗੁਰੂ ਨਾਨਕ ਜੀ ਦਾ ਬਚਨ ਹੈ, ਤੇ ਗੁਰੂ ਦਾ ਬਚਨ ਜਿਹੜਾ ਸਿੱਖ ਮੋੜ ਦਿੰਦਾ ਉਹਨੂੰ ਜਨਮਾਂ ਜਨਮਾਂ ਦੀਆਂ ਠੋਕਰਾਂ ਪੈ ਜਾਂਦੀਆਂ ਨੇ। ਆਖੋ ਸਤਨਾਮ। ਸਤਿਗੁਰੂ ਜੀ ਕਹਿੰਦੇ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਕਹਿੰਦੇ ਗੁਰੂ ਤੋਂ ਬੇਮੁਖ ਹੋ ਕੇ ਲੱਖਾਂ ਜਨਮ, ਕਹਿੰਦੇ ਲੱਗਣ ਜਨਮ ਵਿਜੋਗ, ਪਤਾ ਨਹੀਂ ਕਿੰਨੇ ਕੁ ਜਨਮ ਲੱਗ ਜਾਂਦੇ ਨੇ। ਇੱਕ ਵਚਨ ਇੱਕ ਬਚਨ ਤੋਂ ਖਿਸਕ ਗਿਆ। ਇਸ ਕਰਕੇ ਇੱਕ ਇੱਕ ਬਚਨ ਸਾਡਾ, ਸਾਡੇ ਗੁਰਾਂ ਦਾ ਸਾਨੂੰ ਸਿਰ ਮੱਥੇ ਹੈ। ਸਤਿਗੁਰਾਂ ਦਾ ਇੱਕ ਇੱਕ ਬਚਨ ਸਾਡਾ ਜੀਵਨ ਹੈ। ਜਦੋਂ ਇਹ ਗੱਲਾਂ ਸੁਣੀਆਂ ਭਾਈ ਭਗੀਰਥ ਤੋਂ, ਤੇ ਗੁਰਮੁਖ ਪਿਆਰਿਓ, ਮਨ ਸੁਖ ਕਹਿੰਦਾ ਕਹਿੰਦਾ ਵੀ ਮੈਂ ਵੀ ਤੇਰੇ ਨਾਲ ਹੀ ਚੱਲਦਾ, ਫਿਰ ਇਦਾਂ ਕਰਦੇ ਆ, ਮੇਰੇ ਘਰ ਇੱਕ ਚੂੜਾ ਪਿਆ, ਉਹ ਲੈ ਚੱਲਦੇ ਆ ਤੇ ਮੈਂ ਵੀ ਤੇਰੇ ਨਾਲ ਹੀ ਚੱਲਦਾ। ਐਸੇ ਸਾਧੂ ਦੇ, ਐਸੇ ਮਹਾਤਮਾ ਦੇ ਮੈਂ ਦਰਸ਼ਨ ਕਰਨਾ ਚਾਹੁੰਦਾ ਜਿਹਦੇ ਬਚਨਾਂ ਦੇ ਵਿੱਚ ਇੰਨੀ ਵੱਡੀ ਤਾਕਤ ਹੈ, ਜਿਹਦੇ ਬਚਨ ਤੁਸੀਂ ਸਿਰ ਮੱਥੇ ਮੰਨਦੇ ਹੋ, ਮੈਨੂੰ ਉਹਨਾਂ ਦੇ ਦਰਸ਼ਨ ਕਰਾ। ਆਪ ਭਾਈ ਭਗੀਰਥ ਤੇ ਮਨ ਸੁਖ ਦੋਵੇਂ ਜਾਣੇ ਤੁਰ ਪਏ ਤੇ ਤੁਰਦਿਆਂ ਤੁਰਦਿਆਂ ਮਨ ਸੁਖ ਕਹਿੰਦਾ ਕਹਿੰਦਾ ਵੀ ਮੈਂ ਧੰਨ ਗੁਰੂ ਨਾਨਕ ਜੀ ਨੂੰ ਤਾਂ ਸੱਚਾ ਗੁਰੂ ਮੰਨਾਂਗਾ ਜੇ ਮੈਨੂੰ ਨਾਮ ਲੈ ਕੇ ਬੁਲਾ ਲੈਣ। ਆਖੋ ਸਤਨਾਮ। ਤੇ ਜਦੋਂ ਇਹ ਗਏ ਨਾ ਤੇ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਜੀ ਨੇ ਦੂਰੋਂ ਹੀ ਕਹਿ ਦਿੱਤਾ, ਉਹ ਕਹਿੰਦੇ ਭਗੀਰਥ ਓਏ ਮਨ ਸੁਖ ਨੂੰ ਵੀ ਨਾਲ ਲੈ ਆਇਆ। ਆਖੋ ਸਤਨਾਮ। ਤੇ ਮਨ ਸੁਖ ਬੜਾ ਖੁਸ਼ ਹੋ ਗਿਆ, ਗੁਰੂ ਦੇ ਚਰਨਾਂ ਵਿੱਚ ਸਿਰ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਬਾਰੰਬਾਰ ਬੰਦਨਾ ਕਰਦਾ, ਸੱਚੇ ਪਾਤਸ਼ਾਹ ਮੇਰਾ ਜਨਮ ਨਿਸਫਲ ਚਲਿਆ ਗਿਆ, ਕਿਰਪਾ ਕਰੋ ਮੇਰਾ ਜਨਮ ਸਫਲਾ ਹੋ ਜਾਵੇ, ਕੋਈ ਐਸਾ ਰਾਹ ਬਖਸ਼ੋ। ਪਿੱਛੇ ਸਾਰੀ ਜ਼ਿੰਦਗੀ ਏਦਾਂ ਹੀ ਬਤੀਤ ਹੋ ਗਈ, ਦੁਨੀਆ ਤੇ ਕੇਵਲ ਲੜਾਈਆਂ ਝਗੜਿਆਂ ਦੇ ਵਿੱਚ, ਮਾਇਆ ਦੇ ਵਿੱਚ ਖਪਤ ਹੋ ਗਈ, ਦੁਨੀਆ ਦੇ ਪਦਾਰਥਾਂ ਵਿੱਚ ਖਪਤ ਹੋ ਗਈ, ਤੇ ਕਿਰਪਾ ਕਰੋ ਮੈਨੂੰ ਆਪਣਾ ਸਿੱਖ ਜਾਣ ਕੇ ਉਪਦੇਸ਼ ਦਿਓ, ਮੇਰਾ ਨਿਸਤਾਰਾ ਕਰੋ। ਬੇਨਤੀ ਪ੍ਰਵਾਨ ਕੀਤੀ ਗੁਰੂ ਸਾਹਿਬ ਨੇ ਤੇ ਬੇਨਤੀ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਉਹ ਜਿਸ ਮਨ ਵਿੱਚ ਇਸ ਪ੍ਰਕਾਰ ਦੀ ਹਉਮੈ ਧਾਰੀ ਹੋਵੇ ਵੀ ਮੇਰਾ ਘਰ ਹੈ, ਮੇਰਾ ਧਨ ਹੈ, ਇਹ ਮੇਰਾ ਪੁੱਤਰ ਹੈ, ਇਹ ਮੇਰੀ ਇਸਤਰੀ ਹੈ, ਮੇਰਾ ਪਰਿਵਾਰ ਹੈ, ਇਹ ਮੇਰਾ ਦੇਸ਼ ਹੈ, ਇਹ ਮੇਰੇ ਹਾਥੀ ਘੋੜੇ ਨੇ, ਇਹ ਮੇਰਾ ਪਿੰਡ ਹੈ, ਇਹ ਮੇਰੀ ਸੈਨਾ ਹੈ, ਇਹ ਜਿੰਨਾ ਇਹ ਹਉਮੈ ਧਾਰੀ ਹੋਈ ਹੈ ਅੰਦਰ, ਇਹ ਮੇਰੀ ਦੇਹੀ ਤੇ ਹੋਰ ਪਦਾਰਥ ਹਨ। ਜਿਵੇਂ ਜੀਵ ਨੇ ਇਸ ਪ੍ਰਕਾਰ ਬੇਅਰਥ ਹੀ ਮਮਤਾ ਧਾਰੀ ਹੋਈ ਹੈ, ਮੇਰੀ ਮੇਰੀ ਕਰਦਾ ਸਾਰੀ ਉਮਰ ਫਿਰ ਚਲਿਆ ਜਾਂਦਾ, ਉਹਦੀ ਜਗ੍ਹਾ ਫਿਰ ਹੋਰ ਆ ਜਾਂਦਾ, ਉਹ ਵੀ ਮੇਰੀ ਮੇਰੀ ਕਰਕੇ ਚਲਿਆ ਜਾਂਦਾ।
ਤੇ ਅਕਬਰ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਇੱਕ ਫਕੀਰ ਆਇਆ। ਉਹ ਫਕੀਰ ਨੇ ਆਉਣ ਸਾਰ ਉਹ ਦਰਬਾਰ ਦੇ ਵਿੱਚ ਕਹਿੰਦਾ, ਇਹ ਮੁਸਾਫਰਖਾਨਾ ਹੈ, ਇਹ ਮੁਸਾਫਰਖਾਨਾ ਹੈ, ਧਰਮਸ਼ਾਲਾ ਹੈ, ਇਹ ਧਰਮਸ਼ਾਲਾ ਦੇ ਵਿੱਚ ਮੈਂ ਰਾਤ ਗੁਜ਼ਾਰਨੀ ਹੈ। ਤੇ ਕਹਿੰਦੇ ਨੇ, ਉਹ ਬਾਦਸ਼ਾਹ ਕਹਿੰਦਾ, ਇਹਨੂੰ ਸਮਝਾਓ, ਇਹ ਦਰਬਾਰ ਹੈ ਸਾਡਾ, ਇਹ ਧਰਮਸ਼ਾਲਾ ਨਹੀਂ, ਧਰਮਸ਼ਾਲਾ ਤੇ ਰਹਿਣ ਵਾਸਤੇ ਹੁੰਦੀ ਹੈ, ਇਹ ਤਾਂ ਦਰਬਾਰ ਹੈ ਸਾਡਾ। ਉਹ ਸਾਈਂ ਫਕੀਰ ਨੂੰ ਕੋਲ ਬੁਲਾਇਆ, ਪੁੱਛਿਆ, ਸਾਈਂ ਫਕੀਰ ਇਹ ਕੀ ਕਹਿ ਰਿਹਾ ਹੈ? ਇਹ ਧਰਮਸ਼ਾਲਾ ਹੈ, ਇਹ ਮੁਸਾਫਰਖਾਨਾ ਹੈ? ਨਹੀਂ, ਇਹ ਦਰਬਾਰ ਹੈ, ਬਾਦਸ਼ਾਹ ਦਾ ਦਰਬਾਰ ਹੈ, ਅਕਬਰ ਬਾਦਸ਼ਾਹ ਦਾ। ਉਹ ਆਖਣ ਲੱਗਾ, ਨਹੀਂ, ਇਹ ਮੁਸਾਫਰਖਾਨਾ ਹੈ, ਇਹ ਕੇਵਲ ਤੇ ਕੇਵਲ ਮੁਸਾਫਰਖਾਨਾ ਹੈ ਤੇ ਰਹਿਣ ਬਸੇਰਾ ਹੈ। ਰਹਿਣ ਦਾ ਅਰਥ ਹੈ ਰਾਤ, ਰਾਤ ਦਾ ਰਾਤ ਦਾ ਬਸੇਰੇ ਦਾ ਅਰਥ ਹੈ ਰਹਿਣਾ, ਬਸ ਇੱਕ ਰਾਤ ਦਾ ਰਹਿਣਾ ਹੈ। ਉਹ ਕਹਿੰਦੇ ਨਹੀਂ, ਇਹ ਬਾਦਸ਼ਾਹ ਦਾ ਦਰਬਾਰ ਹੈ। ਕਹਿੰਦੇ ਨਹੀਂ, ਮੈਂ ਬਹੁਤ ਸਮਾਂ ਪਹਿਲਾਂ ਆਇਆ ਸੀ, ਇੱਥੇ ਇੱਕ ਬਜ਼ੁਰਗ ਬੈਠਾ ਸੀ ਇਹ ਕੁਰਸੀ ਤੇ। ਉਹ ਕਹਿੰਦੇ ਹਾਂ, ਇਹਦਾ ਦਾਦਾ ਸੀ। ਮੈਂ ਉਸ ਤੋਂ ਬਾਅਦ ਆਇਆ ਸੀ, ਫਿਰ ਇੱਕ ਅੱਧ ਖੜ ਜੀ ਉਮਰ ਦਾ ਇਹ ਕੁਰਸੀ ਤੇ, ਇਹ ਸਿੰਘਾਸਨ ਤੇ ਬੈਠਾ ਸੀ। ਉਹ ਕਹਿੰਦੇ ਹਾਂ, ਇਹਦਾ ਪਿਤਾ ਸੀ। ਕਹਿੰਦਾ ਮੈਂ ਹੁਣ ਆਇਆ ਤੇ ਹੁਣ ਇਹ ਬੈਠਾ। ਕਹਿੰਦੇ ਹਾਂ, ਫਿਰ ਪੀੜ੍ਹੀ ਦਰ ਪੀੜ੍ਹੀ ਇਹਨਾਂ ਨੂੰ ਗੱਦੀ ਮਿਲਦੀ ਹੈ, ਕੁਰਸੀ ਮਿਲਦੀ ਹੈ ਰਾਜ ਭਾਗ ਦੀ। ਉਹ ਕਹਿੰਦੇ ਫਿਰ ਮੁਸਾਫਰਖਾਨਾ ਹੀ ਹੈ, ਜਿੱਥੇ ਆਉਂਦਾ ਜਾਂਦਾ ਰਵੇ ਕੋਈ, ਉਹ ਮੁਸਾਫਰਖਾਨਾ ਹੀ ਹੁੰਦਾ ਹੈ। ਆਖੋ ਸਤਨਾਮ। ਇਸ ਕਰਕੇ ਸਾਡੀ ਜਗ੍ਹਾ ਕੱਲ੍ਹ ਨੂੰ ਹੋਰ ਨੇ ਲੈ ਲੈਣੀ ਹੈ। ਉਹਨਾਂ ਨੇ ਮੇਰੀ ਮੇਰੀ ਕਰਦੇ, ਮੇਰੇ ਘਰ, ਮੇਰਾ ਘਰ, ਮੇਰੀ ਜ਼ਮੀਨ, ਮੇਰੇ ਧੀ ਪੁੱਤਰ, ਮੇਰੀ ਮੇਰੀ ਕਰਦੇ ਸੰਸਾਰ ਤੋਂ ਚਲੇ ਜਾਣਾ। ਅਸੀਂ ਵੀ ਇੱਦਾਂ ਹੀ ਚਲੇ ਜਾਣਾ। ਕਹਿੰਦੇ ਕਹਿੰਦੇ ਸਾਡੇ ਦਾਦੇ ਪੜਦਾਦੇ ਵੀ, ਮਾਤਾ ਪਿਤਾ ਵੀ ਇਸੇ ਤਰ੍ਹਾਂ ਤੁਰ ਗਏ ਸੰਸਾਰ ਤੋਂ। ਸੋ ਇਸ ਕਰਕੇ ਤਾਂ ਕਰਕੇ ਇਹ ਹਉਮੈ ਦੇ ਵਿੱਚ, ਮੇਰੀ ਮੇਰੀ ਦੇ ਵਿੱਚ ਜੀਵ ਦੀ ਕਲਿਆਣ ਨਹੀਂ ਹੁੰਦੀ। ਤਾਂ ਕਰਕੇ ਜੀਵ ਭਟਕਦਾ ਫਿਰਦਾ ਹੈ। ਗੁਰੂ ਨਾਨਕ ਜੀ ਕਹਿੰਦੇ ਮਨ ਸੁਖ ਨੂੰ ਮਨ ਸੁਖ, ਪਰਮੇਸ਼ਰ ਦਾ ਭਾਣਾ ਮਿੱਠਾ ਕਰਕੇ ਮੰਨ।
ਔਰ ਸਾਰੀਆਂ ਦਾਤਾਂ ਪਰਮੇਸ਼ਰ ਦੀਆਂ ਮੰਨ। ਪੁੱਤਰ ਵੇਖਦਾ ਉਹਦੇ ਵਿੱਚੋਂ ਵੀ ਗੁਰੂ ਨੂੰ ਵੇਖ, ਪ੍ਰਮਾਤਮਾ ਨੂੰ ਵੇਖ। ਘਰ ਵੇਖਦਾ ਉਹਦੇ ਵਿੱਚ ਵੀ ਪ੍ਰਮਾਤਮਾ ਨੂੰ ਵੇਖ। ਸਤਸੰਗਤ ਕਰਿਆ ਕਰ, ਸਤਸੰਗਤ ਵਿੱਚ ਬੜੀ ਤਾਕਤ ਹੈ। ਜਿਵੇਂ ਬੂਟੇ ਨੂੰ ਪਾਣੀ ਦਿੰਦੇ ਰਹੀਏ ਬੂਟਾ ਜਿਉਂਦਾ ਰਹਿੰਦਾ ਹੈ। ਸਤ ਸੰਗਤ ਇਹ ਮਨ ਦਾ ਉਧਾਰ ਹੈ, ਮਨ ਦੀ ਖੁਰਾਕ ਹੈ। ਮਨ ਨੂੰ ਜਿਉਂਦਾ ਰੱਖਣ ਵਾਸਤੇ ਸਤ ਸੰਗਤ ਜ਼ਰੂਰੀ ਹੈ। ਆਖੋ ਸਤਨਾਮ। ਸਰੀਰ ਵਾਸਤੇ ਭੋਜਨ ਜ਼ਰੂਰੀ ਹੈ ਤੇ ਮਨ ਵਾਸਤੇ ਭਜਨ ਜ਼ਰੂਰੀ ਹੈ। ਤੇ ਇਧਰ ਇਹ ਉਪਦੇਸ਼ ਲੈ ਕੇ ਭਾਈ ਮਨਸੁਖ ਗੁਰੂ ਕੇ ਚਰਨਾਂ ਦੇ ਵਿੱਚ ਕਾਫੀ ਟਾਈਮ ਇੱਥੇ ਰਿਹਾ ਤੇ ਸੇਵਾ ਕਰਕੇ ਲਾਹੌਰ ਨੂੰ ਚਲਿਆ ਗਿਆ। ਇੱਧਰ ਸਤਿਗੁਰੂ ਜੀ ਮੋਦੀ ਦੀ ਕਾਰ ਬੜੀ ਬੜੀ ਨਿਮਰਤਾ ਦੇ ਨਾਲ ਕਰ ਰਹੇ ਨੇ। ਤੱਕੜੀ ਦੇ ਵਿੱਚ ਹੱਥ ਵਿੱਚ ਬਸ ਸਵਾਈ ਚੀਜ਼ ਤੋਲਦੇ। ਸਵਾਈ ਦਾ ਅਰਥ ਹੈ ਜੇ ਪੰਜ ਕਿਲੋ ਪੰਜ ਸੇਰ ਲੈਣੀ ਕਿਸੇ ਨੇ, ਸਵਾ ਪੰਜ ਸੇਰ ਤੋਲਦੇ। ਦਸ ਸੇਰ ਲੈਣੀ ਤੇ ਸਵਾ ਦਸ ਸੇਰ, ਇੱਕ ਸੇਰ ਲੈਣੀ ਤੇ ਸਵਾ ਇੱਕ ਸੇਰ ਤੋਲਦੇ, ਸਵਾਈ ਚੀਜ਼ ਤੋਲਦੇ। ਤਾਂ ਗੁਰਮੁਖ ਪਿਆਰਿਓ, ਬਹੁਤ ਲੋਕਾਂ ਦੀ ਭੀੜ ਸਤਿਗੁਰਾਂ ਦੀ ਹੱਟੀ ਤੇ, ਜਿੱਥੇ ਗੁਰੂ ਸਾਹਿਬ ਜੀ ਸੌਦਾ ਦਿੰਦੇ, ਉੱਥੇ ਜਿੱਥੇ ਸਰੀਰ ਦਾ ਭੋਜਨ ਦਿੰਦੇ, ਉੱਥੇ ਮਨ ਦਾ ਭਜਨ, ਜਿਹੜੀ ਮਨ ਦੀ ਖੁਰਾਕ ਹੈ ਉਹ ਵੀ ਦਿੰਦੇ। ਸਤਿਗੁਰੂ ਪਾਤਸ਼ਾਹ ਮਹਾਰਾਜ ਦੋਨੇ ਬਰਕਤਾਂ, ਦੋਨੇ ਵਰਤਾਵੇ ਵਰਤਾ ਰਹੇ ਨੇ। ਸੁਲਤਾਨਪੁਰ ਵਿੱਚ ਅਨੇਕਾਂ ਲੋਕ ਰਹਿੰਦੇ, ਨਿੰਦਿਆ ਉਸਤਤ ਕਰਨ ਵਾਲੇ, ਬਹੁਤ ਨਿੰਦਿਆ ਵੀ ਕਰਦੇ, ਬੜੀ ਉਸਤਤੀ ਵੀ ਕਰਦੇ ਲੋਕ। ਉਪਰੰਤ ਸਤਿਗੁਰੂ ਜੀ ਨੇ ਵਿਚਾਰਿਆ ਵੀ ਹੁਣ ਦੁਨੀਆ ਤੇ ਪਖੰਡ ਬੜਾ ਫੈਲ ਗਿਆ, ਹੁਣ ਪਖੰਡ ਨੂੰ ਨਾਸ ਕਰਨਾ ਚਾਹੀਦਾ। ਐਸ ਸਮੇਂ ਬਾਬਾ ਸ੍ਰੀ ਚੰਦ ਜੀ ਸਾਢੇ ਤਿੰਨ ਸਾਲਾਂ ਦੇ ਹੋ ਗਏ। ਤੇ ਗੁਰਮੁਖ ਪਿਆਰਿਓ, ਇੱਕ ਦਿਨ ਭਾਈ ਬਾਲੇ ਨੂੰ ਗੁਰੂ ਨਾਨਕ ਜੀ ਨੇ ਆਖਿਆ, ਬਾਲਿਆ ਤੂੰ ਬੇਬੇ ਦੇ ਪਾਸ ਰਿਹਾ ਕਰ, ਸਾਡਾ ਚਿੱਤ ਉਪਰਾਮ ਹੋ ਗਿਆ, ਅਸੀਂ ਹੁਣ ਕੋਈ ਕਾਰ ਵਿਹਾਰ ਨਹੀਂ ਕਰਨਾ ਚਾਹੁੰਦੇ। ਗੁਰੂ ਨਾਨਕ ਜੀ ਕਹਿੰਦੇ ਤੂੰ ਬੇਬੇ ਜੀ ਕੋਲ ਰਿਹਾ ਕਰ। ਵੱਡੀ ਭੈਣ ਨੂੰ ਬੇਬੇ ਕਿਹਾ ਜਾਂਦਾ ਸੀ ਪਹਿਲਾਂ। ਤੂੰ ਬੇਬੇ ਜੀ ਕੋਲ ਰਿਹਾ ਕਰ, ਗੁਰੂ ਨਾਨਕ ਜੀ ਕਹਿੰਦੇ, ਅਸੀਂ ਹੁਣ ਕੋਈ ਵਿਹਾਰ ਨਹੀਂ ਕਰਨਾ। ਗੁਰੂ ਨਾਨਕ ਜੀ ਕਹਿੰਦੇ।
ਸਾਡਾ ਚਿੱਤ ਉਪਰਾਮ ਹੋ ਗਿਆ, ਅਸੀਂ ਸਮੇਂ-ਸਮੇਂ ਆਣ ਕੇ ਮਿਲ ਜਾਇਆ ਕਰਾਂਗੇ। ਔਰ ਭਾਈ ਭਗੀਰਥ ਨੂੰ ਇਸ ਤਰ੍ਹਾਂ ਆਖਿਆ। ਸੋ ਇੱਕ ਦਿਨ ਦੀ ਗੱਲ ਹੈ, ਗੁਰੂ ਨਾਨਕ ਜੀ ਨਾ ਅਜੇ ਇੱਕ ਦੋ ਦਿਨ ਹੋਏ ਸਨ ਕਹਿੰਦਿਆਂ ਨੂੰ ਇਹ ਗੱਲਾਂ ਭਾਈ ਬਾਲੇ ਨੂੰ, ਤੇ ਥੋੜੇ ਦਿਨਾਂ ਦੇ ਬਾਅਦ ਨਾ ਧੰਨ ਗੁਰੂ ਨਾਨਕ ਜੀ ਰੋਜ਼ ਉਹਨਾਂ ਦਾ ਇਹ ਪ੍ਰਣ ਸੀ ਹਰ ਰੋਜ਼ ਦਾ ਕਿ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਜਾਗਣਾ, ਅੰਮ੍ਰਿਤ ਵੇਲੇ ਜਾਗਣ ਦੀ ਬੜਾ ਫਲ ਹੈ। ਕੱਲਾ ਜਾਗ ਹੀ ਪਾਓ ਇੰਨਾ ਹੀ ਬਹੁਤ ਹੈ, ਇਸ਼ਨਾਨ ਕਰਨਾ ਤੇ ਬਹੁਤ ਵੱਡੀ ਗੱਲ ਹੈ, ਇਸ਼ਨਾਨ ਤੇ ਉਦੋਂ ਵੀ ਵੱਡਾ ਫਲ ਮਿਲਦਾ ਹੈ। ਗੁਰੂ ਨਾਨਕ ਜੀ ਵੀ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਉੱਠਦੇ, ਵੇਈ ਨਦੀ ਦੇ ਵਿੱਚ ਇਸ਼ਨਾਨ ਕਰਦੇ, ਰੋਜ਼ ਕਰਦੇ ਜਾ ਕੇ। ਤੇ ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਪਹਿਲਾਂ ਇਸ਼ਨਾਨ ਕਰਦੇ ਤੇ ਅੱਜ ਵੀ ਇਸ਼ਨਾਨ ਕਰਨ ਗਏ। ਉਹ ਨਦੀ ਦੇ ਵਿੱਚ ਵੜ ਗਏ, ਕੱਪੜੇ ਫੜੇ ਹੋਏ ਨੇ ਸੇਵਾਦਾਰ ਨੇ, ਉਹ ਕੱਪੜਿਆਂ ਕੋਲ ਖੜਾ। ਤੇ ਗੁਰੂ ਨਾਨਕ ਜੀ ਨੇ ਚੁੱਭੀ ਮਾਰੀ, ਤੇ ਜਦੋਂ ਚੁੱਭੀ ਮਾਰੀ ਨਾ ਵਿੱਚ, ਤੇ ਸਤਿਗੁਰੂ ਜੀ ਅਲੋਪ ਹੋ ਗਏ। ਆਖੋ ਸਤਨਾਮ। ਮੁੜ ਕੇ ਬਾਹਰ ਹੀ ਨਹੀਂ ਆਏ। ਉਹ ਸੇਵਾਦਾਰ ਜਿਹੜਾ ਬਸਤਰ ਫੜੀ ਖੜਾ ਹੈ, ਉਹਨੇ ਜਦੋਂ ਵੇਖਿਆ, ਥੋੜਾ ਸਮਾਂ ਵੇਖਿਆ, ਬਾਹਰ ਨਹੀਂ ਆਏ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਲੱਭਣ ਲੱਗਿਆ, ਇੱਧਰ ਉੱਧਰ ਦੇਖਣ ਲੱਗਿਆ ਵੀ ਕਿਤੇ ਇੱਧਰ ਉੱਧਰ ਨਾ ਚਲੇ ਗਏ ਹੋਣ। ਪਰ ਸੇਵਾਦਾਰ ਨੂੰ ਕੁਝ ਪਤਾ ਨਾ ਲੱਗਿਆ। ਉਹਨੇ ਚਾਰੇ ਪਾਸੇ ਘੁੰਮ ਕੇ ਵੇਖਿਆ ਨਦੀ ਦੇ, ਕਿਤੇ ਵੀ ਗੁਰੂ ਨਾਨਕ ਜੀ ਨਾ ਦਿਸੇ। ਤੇ ਗੁਰਮੁਖ ਪਿਆਰਿਓ, ਉਹਨੇ ਸਿੱਧਾ ਦੌਲਤ ਖਾਂ ਦੇ ਪਾਸ ਚਲਿਆ ਗਿਆ। ਦੌਲਤ ਖਾਂ ਨਵਾਬ ਨੂੰ ਜਾ ਕੇ ਕਹਿੰਦਾ, ਨਵਾਬ ਸਾਹਿਬ, ਅੱਜ ਅੰਮ੍ਰਿਤ ਵੇਲੇ ਨਿੱਤ ਵਾਂਗ ਗੁਰੂ ਨਾਨਕ ਜੀ ਵੇਈ ਨਦੀ ਵਿੱਚ ਇਸ਼ਨਾਨ ਕਰਦੇ ਹੁੰਦੇ, ਤੇ ਅੱਜ ਅੰਮ੍ਰਿਤ ਵੇਲੇ ਉਹ ਇਸ਼ਨਾਨ ਕਰਨ ਗਏ ਤੇ ਨਦੀ ਤੋਂ ਬਾਹਰ ਹੀ ਨਹੀਂ ਆਏ। ਮੈਂ ਨਦੀ ਦੇ ਵਿੱਚ ਵੜ ਕੇ ਲੱਭਿਆ, ਆਲੇ ਦੁਆਲੇ ਵੇਖਿਆ, ਪਰ ਕੋਈ ਸੂਹ ਨਹੀਂ ਮਿਲੀ। ਮੈਂ ਕਾਫੀ ਸਮਾਂ ਉਡੀਕ ਕੇ ਆਇਆ, ਸ਼ਾਇਦ ਉਹ ਡੁੱਬ ਗਏ ਨੇ। ਦੌਲਤ ਖਾਂ ਨਵਾਬ ਨੇ ਸੁਣਦੇ ਸਾਰ ਘੋੜੀ ਤੇ ਕਾਠੀ ਪਵਾਈ, ਤੇ ਘੋੜੀ ਤੇ ਕਾਠੀ ਪਵਾ ਕੇ ਝੱਟ ਉਹ ਨਦੀ ਦੇ ਕਿਨਾਰੇ ਪਹੁੰਚ ਗਏ। ਵੇਈ ਨਦੀ ਦੇ ਵੇਈ ਨਦੀ ਦੇ ਕਿਨਾਰੇ ਪਹੁੰਚ ਕੇ ਹੋਰ ਸਾਰੀਆਂ ਇਸਤਰੀਆਂ ਨੂੰ ਉਹਨਾਂ ਨੂੰ ਪਤਾ ਲੱਗਿਆ ਘਰ, ਉਹ ਵੀ ਭੱਜੀਆਂ ਆਈਆਂ ਨਦੀ ਦੇ ਕਿਨਾਰੇ।
ਸੀ। ਹਰ ਕੋਈ ਕੰਮ ਕਰਕੇ ਆਪਣਾ ਜੀਵਨ ਸਫਲਾ ਬਣਾਓ। ਤੇ ਇੱਕ ਦਿਨ ਹੋ ਗਿਆ ਹਰ ਨਹੀਂ ਆਏ, ਤੇ ਤੀਸਰੇ ਦਿਨ ਉਸੇ ਜਗ੍ਹਾ ਤੋਂ ਜਿੱਥੇ ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇ।